ਦਲਜੀਤ ਸਿੰਘ ਜੀ, ਜਿੱਥੇ ਇੱਕ ਪਾਸੇ ਲਗਾਤਾਰ ਅਮਰੀਕਾ ਜੋ ਗੈਰ ਕਾਨੂੰਨੀ ਪ੍ਰਵਾਸੀ ਸੀ ਉਹਨਾਂ ਨੂੰ ਡਿਪੋਰਟ ਕਰ ਰਿਹਾ ਸੀ, ਜਿਸ ਤੋਂ ਬਾਅਦ ਕਹਿ ਲਓ ਕਿ ਕਾਫੀ ਸਨਸਨੀ ਫੈਲ ਗਈ ਸੀਗੀ, ਪਰ ਹੁਣ ਡੋਨਾਲਡ ਟਰੰਪ ਵੱਲੋਂ ਇੱਕ ਵੱਡੀ ਕਹਿ ਲਓ ਕਿ ਸਕੀਮ ਲਿਆਂਦੀ ਗਈ ਹੈ ਕਿ ਪੰਜ ਮਿਲੀਅਨ ਡਾਲਰ ਦਿਓ ਅਤੇ ਅਮਰੀਕਾ ਦਾ ਕਹਿ ਲਓ ਕਿ ਗੋਲਡਨ ਕਾਰਡ ਤੁਸੀਂ ਲੈ ਸਕਦੇ ਹੋ। ਕਿਵੇਂ ਦੇਖਦੇ ਹੋ ਇਹ ਜੋ ਇੰਨਾ ਸਾਰਾ ਨੁਕਸਾਨ ਕਰਨ ਤੋਂ ਬਾਅਦ ਹੁਣ ਟਰੰਪ ਵੱਲੋਂ ਅਜਿਹੀ ਸਕੀਮ ਲਿਆਂਦੀ ਗਈ ਹੈ, ਕਿਵੇਂ ਇਹ ਕੰਮ ਕਰੇਗੀ ਸਕੀਮ, ਇਹਦਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਜੀ ਬਿਲਕੁਲ, ਜਿੱਥੇ ਚਰਚੇ ਚੱਲ ਰਹੇ ਨੇ, punjab ਵਾਪਸ ਆਏ ਕੁਝ ਨੌਜਵਾਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਉੱਥੇ ਜਦੋਂ ਸਾਨੂੰ ਫੜਦੇ ਸੀ ਸਾਡੀਆਂ ਪੱਗਾਂ ਤੱਕ ਲਾਹ ਦਿੱਤੀਆਂ ਗਈਆਂ, ਬੇਹੁਰਮਤੀ ਕੀਤੀ ਗਈ, ਸਾਡੀ ਬੇਪਤ ਕੀਤੀ ਗਈ, ਜੇ ਆਪਾਂ ਕਹੀਏ ਰਿਲੀਜੀਅਸ ਸਿੰਬਲਸ ਵੀ, ਜਾਂ ਫਿਰ ਉਹਨਾਂ ਨੂੰ ਹੱਥ ਕੜੀਆਂ ਦੇ ਵਿੱਚ, ਬੇੜੀਆਂ ਦੇ ਵਿੱਚ ਭਰ ਭਰ ਕੇ ਭੇਜਿਆ ਜਾ ਰਿਹਾ। ਤੇ ਜਦੋਂ ਉਹ ਜਿਹੜੇ ਲੋਕ ਫੜੇ ਜਾਂਦੇ ਆ, ਜਦੋਂ ਅਧਿਕਾਰੀਆਂ ਨੂੰ ਕਹਿੰਦੇ ਆ ਕਿ ਸਾਡਾ ਰਿਲੀਜੀਅਸ ਸਿੰਬਲ ਹੈ ਪੱਗ ਜਾਂ ਫਿਰ ਸਾਡੀ ਦਾੜ੍ਹੀ, ਤਾਂ ਉਹਨਾਂ ਨੇ ਕਿਹਾ ਕਿ ਉਹ ਸਮਾਂ ਹੁਣ ਬੀਤ ਗਿਆ, ਹੁਣ ਇਹ ਟਰੰਪ ਐਰਾ ਚੱਲ ਰਿਹਾ। ਸੋ ਇਹਦੇ ਵਿੱਚ ਹੁਣ ਤੁਸੀਂ ਉਹ ਉਮੀਦਾਂ ਨਾ ਰੱਖੋ ਵੀ ਜਿਹੜੀਆਂ ਤੁਸੀਂ ਪਹਿਲਾਂ ਲਾ ਕੇ ਆਉਂਦੇ ਹੁੰਦੇ ਸੀ। ਸੋ ਇੱਕ ਪਾਸੇ ਜਿੱਥੇ ਇਹ ਇਮੀਗ੍ਰੇਸ਼ਨ ਮੋੜੀ ਜਾ ਰਹੀ ਹੈ, ਵਾਪਸ ਲੋਕੀ ਮੋੜੇ ਜਾ ਰਹੇ ਨੇ, ਦੂਸਰੇ ਪਾਸੇ ਇੱਕ ਵੱਡਾ ਆਪਾਂ ਕਹੀਏ ਵੀ ਐਲਾਨ ਡੋਨਲਡ ਟਰੰਪ ਵੱਲੋਂ ਖੁਦ ਕੀਤਾ ਗਿਆ ਪ੍ਰੈਸ ਵਾਰਤਾ ਕਰਕੇ। ਉਹਨਾਂ ਨੇ ਕਿਹਾ ਕਿ ਅਸੀਂ ਅੱਜ ਤੋਂ ਯਾਨੀ ਕਿ ਆਉਂਦੇ ਮਹੀਨਿਆਂ ਦੇ ਵਿੱਚ ਇੱਕ ਗੋਲਡਨ ਕਾਰਡ ਨਾਂ ਦੀ ਨਵੀਂ ਸਕੀਮ ਜਿਹੜੀ ਹੈਗੀ ਆ ਚਲਾਈ ਹੈ, ਉਹਦੇ ਤਹਿਤ ਤੁਹਾਨੂੰ ਪੰਜ ਮਿਲੀਅਨ ਡਾਲਰ ਜਿਹੜੇ ਨੇ ਅਮਰੀਕਨ ਗਵਰਨਮੈਂਟ ਨੂੰ ਪੇ ਕਰਨੇ ਪੈਣਗੇ। ਇਹਦੇ ਵਿੱਚ ਭੁਲੇਖਾ ਸੀ, ਉਹ ਭੁਲੇਖਾ ਮੈਂ ਹੁਣੇ ਥੋੜੀ ਦੇਰ ਪਹਿਲਾਂ ਦੂਰ ਕਰਕੇ ਹਟਿਆ। ਹੁੰਦਾ ਤੇ ਇਸ ਤਰ੍ਹਾਂ ਭਈ ਜਿਵੇਂ ਬਾਕੀ ਮੁਲਕ ਵੀ ਕਰਦੇ ਆ ਕਿ ਸਾਡੇ ਮੁਲਕ 'ਚ ਇੰਨੇ ਇੰਨੀ ਰਕਮ ਇਨਵੈਸਟ ਕਰੋ ਤੇ ਇੱਥੋਂ ਦੀ ਤੁਸੀਂ ਜਿਹੜਾ ਹੈਗਾ ਸਟੇਟਸ ਲੈ ਸਕਦੇ ਹੋ, ਲੀਗਲ ਸਟੇਟਸ, ਉਸ ਤੋਂ ਬਾਅਦ ਤੁਸੀਂ ਸਿਟੀਜ਼ਨ ਲੈ ਸਕਦੇ ਹੋ। ਪਰ ਇਹਦੇ ਵਿੱਚ ਅਲੱਗ ਚੀਜ਼ ਦੇਖੀ ਗਈ ਹੈ ਕਿ ਇਹਦੇ ਵਿੱਚ ਲਿਖਿਆ ਗਿਆ ਪੰਜ ਮਿਲੀਅਨ ਡਾਲਰ ਫੀਸ ਹੈ। ਸੋ ਮਤਲਬ ਉਹ ਤੁਹਾਡੇ ਜਿਹੜੇ ਪੰਜ ਮਿਲੀਅਨ ਡਾਲਰ ਹੈਗੇ ਆ, ਉਹ ਤੁਸੀਂ ਇਨਵੈਸਟ ਨਹੀਂ ਕਰਨੇ ਆਪਣੇ ਬਿਜ਼ਨਸ ਵਾਸਤੇ, ਉਹ ਤੁਸੀਂ ਅਮਰੀਕਨ ਗਵਰਨਮੈਂਟ ਨੂੰ ਦੇ ਦੇਣੇ ਆ ਤੇ ਭੁੱਲ ਜਾਣਾ। ਉਸ ਤੋਂ ਬਾਅਦ ਤੁਹਾਡੇ ਕੋਲ ਜੇਕਰ ਰਾਸ਼ੀ ਹੈ, ਰਕਮ ਹੈ, ਕੋਈ ਬੈਂਕ ਬੈਲੈਂਸ ਹੈ ਤੁਹਾਡੇ ਕੋਲ, ਤਾਂ ਉਹ ਤੁਸੀਂ ਇਨਵੈਸਟ ਕਰਕੇ ਆਪਣਾ ਕਾਰੋਬਾਰ ਉੱਥੇ ਚਲਾ ਸਕਦੇ ਹੋ। ਸੋ ਇੱਕ ਪਾਸੇ ਜਿੱਥੇ ਉਹ ਲੋਕ ਜਿਹੜੇ ਇਲੀਗਲ ਗਏ ਉਹਨਾਂ ਨੂੰ ਮੋੜਿਆ ਜਾ ਰਿਹਾ, ਦੂਸਰੇ ਪਾਸੇ ਅਮਰੀਕਾ ਦੀ ਇਹ ਸਕੀਮ ਹੈ ਕਿ ਵੈਲਥੀ ਪੀਪਲ ਨੇ ਜਿਹੜੇ ਦੁਨੀਆ ਭਰ ਦੇ, ਇਹ ਤਾਂ ਵੈਸੇ ਅਮਰੀਕਾ ਦਾ ਸ਼ੁਰੂ ਤੋਂ ਸੁਭਾਅ ਰਿਹਾ, ਉਹਨਾਂ ਦੀ ਸਟ੍ਰੈਟਜੀ ਇਹ ਰਹੀ ਹੈ ਕਿ ਜਿੱਥੇ ਜਿੱਥੇ ਵੀ ਟੈਲੈਂਟ ਹੈਗਾ ਉਹਨਾਂ ਨੂੰ ਚੁੱਕ ਕੇ, ਜਿੱਥੇ ਜਿੱਥੇ ਵੀ ਟੈਲੈਂਟ ਹੈਗਾ ਦੁਨੀਆ 'ਚ ਉਹਨਾਂ ਨੂੰ ਚੁੱਕ ਕੇ ਤੇ ਅਮਰੀਕਾ ਲਿਆਓ, ਵੱਡੀਆਂ ਤਨਖਾਹਾਂ ਦਿਓ, ਵੱਡੇ ਉਹਨਾਂ ਨੂੰ ਆਫਰ ਦਿਓ ਤੇ ਉਹ ਸਾਰਾ ਕੁਝ ਇੱਥੇ ਆ ਜਾਵੇ। ਜਿਵੇਂ ਕਿ ਤੁਸੀਂ ਜਾਣਦੇ ਹੋ ਗੂਗਲ, ਫੇਸਬੁੱਕ, ਟਵਿੱਟਰ, ਉਸ ਤੋਂ ਬਾਅਦ ਹੋਰ ਬੜਾ ਕੁਝ ਹੈਗਾ, ਯੂਟਿਊਬ ਹੋ ਗਈ। ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਅਮਰੀਕਾ ਦੇ ਵਿੱਚ ਹੀ ਹੈ, ਹੋਰ ਤੁਹਾਨੂੰ ਕਿਸੇ ਮੁਲਕ ਦੇ ਵਿੱਚ ਵੇਖਣ ਨੂੰ ਨਹੀਂ ਮਿਲੇਗਾ। ਸੋ ਇਸ ਤਰੀਕੇ ਦੇ ਨਾਲ ਉਹ ਚਾਹੁੰਦੇ ਨੇ ਹੁਣ ਕਿ ਦੁਨੀਆ ਦੀ ਜਿਹੜੀ ਕਰੀਮ ਹੈ, ਦੁਨੀਆ ਦੇ ਵੈਲਥੀ ਲੋਕ ਨੇ ਜਿਹੜੇ, ਉਹ ਇੱਥੇ ਆਉਣ ਸਾਡੇ ਕੋਲ, ਪੰਜ ਮਿਲੀਅਨ ਪਹਿਲਾਂ ਤੇ ਪੇ ਕਰਨ, ਉਸ ਤੋਂ ਬਾਅਦ ਇੱਥੇ ਕਾਰੋਬਾਰ ਚਲਾਉਣ ਤੇ ਨਾਲੇ ਰੱਖਣ ਇੱਥੋਂ ਦੇ ਲੋਕ ਕੰਮਾਂ ਦੇ ਉੱਤੇ। ਉਹਦੇ ਨਾਲ ਫਿਰ ਅਮਰੀਕਾ ਹੈਗਾ ਜਿਹੜਾ ਤਰੱਕੀ ਕਰੇਗਾ, ਹੋਰ ਤਰੱਕੀ ਕਰੇਗਾ। ਸੋ ਇੱਕ ਤਰ੍ਹਾਂ ਦੀ ਵਧੀਆ ਸਕੀਮ ਉਹਨਾਂ ਵੱਲੋਂ ਲਾਈ ਗਈ ਹੈਗੀ ਹੈ। ਹੁਣ ਇਹਦੇ ਵਿੱਚ ਸਵਾਲ ਬਹੁਤ ਜਾਣਿਆਂ ਕੋਲੋਂ ਪੁੱਛਿਆ ਜਾ ਰਿਹਾ, ਮੈਂ ਇੱਕ ਟੀਵੀ ਦੇ ਉੱਤੇ ਡਿਬੇਟ ਵੀ ਦੇਖ ਰਿਹਾ ਸੀ ਕਿ ਇਹ ਕੀ ਗੱਲ ਹੋਈ, ਇੱਕ ਪਾਸੇ ਆਮ ਲੋਕਾਂ ਨੂੰ ਵਾਪਸ ਭੇਜਿਆ ਜਾ ਰਿਹਾ ਤੇ ਪੰਜ ਮਿਲੀਅਨ ਲਾ ਕੇ ਕੋਈ ਜਿਹੜਾ ਚਲੇ ਜੇ ਉਹ ਭਾਵੇਂ ਕ੍ਰਿਮੀਨਲ ਵੀ ਹੋਏ ਤੇ ਅਮਰੀਕਾ ਕਿੱਦਾਂ ਉਹਨੂੰ ਟੈਕਲ ਕਰੇਗਾ। ਸੋ ਅਮਰੀਕਾ ਅਮਰੀਕਾ ਹੈ, ਉਹਨਾਂ ਦੀ ਇੰਟੈਲੀਜੈਂਸ ਹੈਗੀ ਹੈ, ਉਹਨਾਂ ਦਾ ਸਾਰਾ ਪਤਾ ਹੈ ਉਹਨਾਂ ਨੂੰ ਕੀ ਕੀ ਕਿਹੜਾ ਕਿਹੜਾ ਬੰਦਾ ਉਹਨਾਂ ਦੀ ਕੰਟਰੀ 'ਚ ਐਂਟਰ ਹੋ ਰਿਹਾ।
ਜੇ ਕੋਈ ਪੰਜ ਮਿਲੀਅਨ ਡਾਲਰ ਦੇ ਕੇ ਅਮਰੀਕਾ ਦੇ ਵਿੱਚ ਜਾ ਰਿਹਾ, ਇਹਦਾ ਇਹ ਮਤਲਬ ਨਹੀਂ ਹੈ ਕਿ ਉਹ ਕੋਈ ਕ੍ਰਿਮੀਨਲ ਟਾਈਪ ਬੰਦਾ ਚਲੇ ਜਾਊਗਾ। ਉਹਦੀ ਪੁਣਛਾਣ ਕੀਤੀ ਜਾਣੀ ਹੈ, ਉਹਦਾ ਸਾਰਾ ਹਿਸਾਬ ਕਿਤਾਬ ਪਿਛਲਾ ਬਾਇਓਡਾਟਾ ਦੇਖਿਆ ਜਾਣਾ, ਫਿਰ ਜਾ ਕੇ ਉਹਨੂੰ ਇਹ ਸਾਰਾ ਕੁਝ ਦਿੱਤਾ ਜਾਣਾ। ਇਹ ਨਹੀਂ ਹੈਗਾ ਕਿ ਦੁਨੀਆ ਦੇ ਸਾਰੇ ਕ੍ਰਿਮੀਨਲ ਸਮਗਲਰ ਜਿਹੜੇ ਨੇ ਉਹ ਅਮਰੀਕਾ ਜਾ ਸਕਦੇ ਆ ਪੰਜ ਮਿਲੀਅਨ ਡਾਲਰ ਦੇ ਕੇ। ਸੋ ਇਹ ਇੱਕ ਭੁਲੇਖਾ ਹੈਗਾ ਜਿਹੜਾ ਪਾਇਆ ਜਾ ਰਿਹਾ। ਸੋ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਅਮਰੀਕਾ ਦੇ ਵਿੱਚ ਜਾਣ ਵਾਲੇ ਉਹ ਲੋਕ ਹੋਣਗੇ ਜਿਹੜੇ ਇੱਥੋਂ ਤੱਕ ਕਿ ਮੈਂ ਇਹ ਕਵਾਂਗਾ ਤੁਹਾਨੂੰ, ਹੁਣ ਜੇ ਇਹਦੇ ਵਿੱਚ ਅਗਲਾ ਸਵਾਲ ਇਹ ਵੀ ਆ ਜਾਂਦਾ ਕਿ ਇੰਡੀਆ ਨੂੰ ਇਹਦਾ ਕੀ ਫਾਇਦਾ, ਕੀ ਨੁਕਸਾਨ ਹੋਣਾ। ਸੋ ਇੰਡੀਆ ਨੂੰ ਇਸ ਵੀਜ਼ੇ ਦਾ ਜਿਹੜਾ ਗੋਲਡਨ ਕਾਰਡ ਵੀਜ਼ਾ ਕੱਢਿਆ ਅਮਰੀਕਾ ਵੱਲੋਂ, ਇਹਦਾ ਨੁਕਸਾਨ ਹੈ। ਉਹ ਕਿਉਂ? ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਸਾਲਾਂ ਦੇ ਵਿੱਚ ਹਰ ਸਾਲ ਲਗਭਗ ਜੇ ਆਪਾਂ ਇੱਕ ਔਸਤ ਕੱਢੀਏ ਤਾਂ ਹਜ਼ਾਰ ਦੇ ਕਰੀਬ ਵੱਡੇ ਕਾਰੋਬਾਰੀ ਮਿਲੀਅਨਰ ਜਿਹੜੇ ਨੇ ਭਾਰਤ ਛੱਡ ਕੇ ਵਿਦੇਸ਼ ਨੂੰ ਜਾ ਰਹੇ ਆ। ਸੋ ਇਹ ਉਹਨਾਂ ਵਾਸਤੇ ਓਪਰਚੁਨਿਟੀ ਹੈ ਤੇ ਅਮਰੀਕਾ ਦਾ ਜਿਹੜਾ ਇੰਡੀਆ ਦਾ ਬੜਾ ਵੱਡਾ ਨੁਕਸਾਨ ਹੈਗਾ। ਅਮਰੀਕਾ ਜਿਹੜਾ ਪਹਿਲਾਂ ਹੀ ਆਪਣੇ ਆਰਥਿਕ ਹਾਲਾਤਾਂ ਦੇ ਨਾਲ ਜੂਝ ਰਿਹਾ, ਉਹਨਾਂ ਦੇ ਜੇ ਸਾਰੇ ਵੈਲਥੀ ਲੋਕ ਬਾਹਰਲੇ ਮੁਲਕਾਂ 'ਚ ਚਲੇ ਜਾਣਗੇ ਤੇ ਫਿਰ ਜਿਹੜਾ ਇੰਡੀਆ ਨੂੰ ਹੋਰ ਨੁਕਸਾਨ ਜਿਹੜਾ ਹੈਗਾ ਹੋ ਸਕਦਾ। ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਆਪਣੇ ਇੱਕ ਇੰਡੀਆ ਹੋ ਗਿਆ ਜਾਂ ਫਿਰ ਹੋਰ ਇਹਦੇ ਆਲੇ ਦੁਆਲੇ ਮੁਲਕ ਹੋ ਗਏ, ਇੱਥੋਂ ਜ਼ਿਆਦਾ ਲੋਕ ਜਾ ਕੇ ਇੱਛੁਕ ਨੇ ਉੱਥੇ ਰਹਿਣ ਦੇ। ਬਾਕੀ ਜਿਹੜਾ ਹੈਗਾ ਮੁਲਕਾਂ ਦੇ ਵਿੱਚ ਕੋਈ ਜ਼ਿਆਦਾ ਰੁਝਾਨ ਨਹੀਂ ਹੈਗਾ। ਸੋ ਕੁਝ ਟਾਵੇਂ ਟਾਵੇਂ ਜ਼ਰੂਰ ਹੈਗੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਹੋਰ ਦੇਸ਼ਾਂ ਚੋਂ ਲੋਕ ਜਿਹੜੇ ਵੈਲਥੀ ਲੋਕ ਨੇ, ਜਿਹੜੇ ਸੈਟਲਡ ਨੇ ਪੂਰੀ ਤਰ੍ਹਾਂ, ਹੁਣ ਜਿਵੇਂ ਅਡਾਨੀ ਅੰਬਾਨੀ ਹੋਰੀ ਹੋ ਗਏ, ਸੋ ਇਹਨਾਂ ਨੂੰ ਤਾਂ ਇੱਥੇ ਹੀ ਅਮਰੀਕਾ ਹੈ, ਕਿਉਂਕਿ ਜਿਹੜੀ ਇੰਡੀਅਨ ਗਵਰਨਮੈਂਟ ਹੈ ਇਹਨਾਂ ਦੀ ਜੇਬ ਦੇ ਵਿੱਚ ਹੈ, ਇਹਨਾਂ ਨੂੰ ਪੁੱਛ ਕੇ ਗੱਲ ਕਰਦੀ ਹੈ, ਪੁੱਛ ਕੇ ਪਾਲਿਸੀਆਂ ਬਣਦੀਆਂ। ਸੋ ਇਹਨਾਂ ਨੇ ਨਹੀਂ ਜਾਣਾ। ਇਸ ਤੋਂ ਥੱਲੇ ਇੱਕ ਲੈਵਲ ਹੁੰਦਾ ਜਿਨ੍ਹਾਂ ਨੂੰ ਸਿਸਟਮ ਦੀ ਮਾਰ ਵੱਜਦੀ ਹੁੰਦੀ ਹੈ, ਜਿਹੜੇ ਸਿਸਟਮ ਤੋਂ ਤੰਗ ਹੁੰਦੇ ਨੇ, ਟੈਕਸਸ ਤੋਂ ਤੰਗ ਹੈ, ਛਾਪਿਆਂ ਤੋਂ, ਈਡੀ ਦੀਆਂ ਰੇਡਾਂ ਤੋਂ ਤੰਗ ਨੇ। ਸੋ ਉਹ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਜਾਣਗੇ। ਜਿਵੇਂ ਤੁਹਾਨੂੰ ਪਤਾ ਹੈ ਕਿ ਦੁਬਈ ਨੇ ਵੀ ਪਿਛਲੇ ਸਮੇਂ ਦੇ ਵਿੱਚ ਆਪਣੀ ਇੱਕ ਪਾਲਿਸੀ ਨਵੀਂ ਲਿਆਂਦੀ ਹੈ ਕਿ ਜ਼ੀਰੋ ਟੈਕਸ ਦੇ ਉੱਤੇ ਤੁਸੀਂ ਇੱਥੇ ਆ ਕੇ ਕੰਮ ਕਾਰ ਸ਼ੁਰੂ ਕਰੋ, ਤੁਹਾਡੀ ਤਨਖਾਹ ਦੇ ਉੱਤੇ ਕੋਈ ਟੈਕਸ ਨਹੀਂ ਹੈ, ਜਿੰਨਾ ਮਰਜ਼ੀ ਬਿਜ਼ਨਸ ਕਰੋ। ਖੈਰ ਅਮਰੀਕਾ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ, ਪਰ ਆਪਣੀ ਸੇਫਟੀ, ਆਪਣੇ ਪੈਸੇ ਦੀ ਸੇਫਟੀ, ਆਪਣੇ ਭਵਿੱਖ ਦੀ ਸੇਫਟੀ ਵਾਸਤੇ ਲੋਕ ਜਿਹੜੇ ਨੇ ਇੰਡੀਆ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਹੁਣ ਕੂਚ ਕਰਨਗੇ। ਉਸ ਤੋਂ ਇਲਾਵਾ ਵਿਸ਼ਵ ਦੇ ਦੂਸਰੇ ਜਿਹੜੇ ਮੁਲਕ ਨੇ ਉੱਥੋਂ ਵੀ ਕੂਚ ਕਰਨਗੇ। ਸੋ ਅਮਰੀਕਾ ਨੇ ਇੱਕ ਇਹ ਸਟੈਪ ਲਿਆ ਕਿ ਆਪਾਂ ਹੁਣ ਵੈਲਥ ਜਿਹੜੀ ਹੈਗੀ ਹੈ ਉਹਨੂੰ ਹੋਰ ਸਟਰੋਂਗ ਕਰੀਏ, ਆਪਣੀ ਆਰਥਿਕਤਾ ਜਿਹੜੀ ਹੈਗੀ ਹੈ। ਪੰਜ ਮਿਲੀਅਨ ਡਾਲਰ ਇੱਕ ਬੰਦਾ ਵੀ ਲੈ ਕੇ ਆਏ ਤਾਂ ਤੁਸੀਂ ਦੇਖੋ ਕਿੰਨੇ ਕਿੰਨੇ ਪੈਸੇ ਬਣ ਜਾਣਗੇ। ਜੇ ਸਾਲ ਦੇ ਹਜ਼ਾਰ ਲੋਕ ਵੀ ਜਾਣ ਤੇ ਤੁਸੀਂ ਉਹਨੂੰ ਪੰਜ ਮਿਲੀਅਨ ਨੂੰ ਤੁਸੀਂ ਹਜ਼ਾਰ ਦੇ ਨਾਲ ਕਰ ਲਓ। ਸੋ ਇਹ ਇਸ ਵੇਲੇ ਜਿਹੜੀ ਨਵੀਂ ਪਾਲਿਸੀ ਡੋਨਲਡ ਟਰੰਪ ਵੱਲੋਂ ਲਿਆਂਦੀ ਗਈ ਹੈ ਜੀ।
ਦਲਜੀਤ ਸਿੰਘ ਜੀ, ਇਸ ਦੇ ਨਾਲ ਹੀ ਗੱਲਬਾਤ ਕਰੀਏ ਜੇ ਯੂ ਐਨ ਓ ਦੀ, ਤਾਂ ਯੂ ਐਨ ਓ ਦੇ ਵਿੱਚ ਵੀ ਇੱਕ ਮਤਾ ਪਾਸ ਹੋਇਆ ਸੀਗਾ ਹੁਣੇ ਬਾਕੀ ਦੇਸ਼ਾਂ ਵੱਲੋਂ ਕਿ ਜੋ ਕਹਿ ਲਓ ਕਿ ਰਸ਼ੀਆ ਨੇ ਯੂਕਰੇਨ ਤੇ ਹਮਲਾ ਕੀਤਾ ਉਸ ਦੇ ਖਿਲਾਫ। ਪਰ ਇੱਕ ਪਾਸੇ ਡੋਨਾਲਡ ਟਰੰਪ ਇਸ ਦੇ ਹੱਕ ਵਿੱਚ ਭੁਗਤੇ ਨੇ, ਕਿਵੇਂ ਦੇਖਦੇ ਹੋ ਹੁਣ ਕੀ ਕੁਛ ਨਿਕਲ ਕੇ ਸਾਹਮਣੇ ਆਵੇਗਾ ਕਿ ਯੂ ਐਨ ਓ ਬਿਨਾਂ ਡੋਨਾਲਡ ਟਰੰਪ ਦੀ ਕਹਿ ਲਓ ਕਿ ਇੱਛਾ ਦੇ ਕੁਝ ਹੱਲ ਕਰ ਸਕਦਾ ਯੂਕਰੇਨ ਦੇ ਲਈ?
ਦੇਖੋ, ਡੋਨਲਡ ਟਰੰਪ ਇਸ ਤਰ੍ਹਾਂ ਲੱਗਦਾ ਵੀ ਵਰਲਡ ਆਰਡਰ ਚੇਂਜ ਕਰਨ ਜਾ ਰਹੇ ਆ। ਉਹਨਾਂ ਦੀਆਂ ਬਣਾਈਆਂ ਜਾ ਰਹੀਆਂ ਪਾਲਿਸੀਆਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਬਿਲਕੁਲ ਵੱਖ ਹੋ ਗਈਆਂ। ਮਤਲਬ ਕਿ ਜੋ ਉਹ ਪਹਿਲਾਂ ਗੱਲ ਕਰਦੇ ਸੀ ਉਹ ਤੋਂ ਕਿਤੇ ਨਾ ਕਿਤੇ ਉਹ ਅਲੱਗ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਜਿਵੇਂ ਕਿ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ, ਕੈਨੇਡਾ ਨੂੰ ਇਕਵੰਜਵੀਂ ਸਟੇਟ ਸਟੇਟ ਬਣਾ ਦਈਏ ਆਪਾਂ ਤੇ ਤੁਸੀਂ ਆਓ ਸਾਡੇ ਨਾਲ ਰਲ ਜਾਓ। ਸੋ ਕਿੱਡੀ ਵੱਡੀ ਗੱਲ ਹੈ, ਇੱਕ ਗੁਆਂਢੀ ਮੁਲਕ, ਭਰਾ ਭਰਾ ਆਪਾਂ ਕਹਿ ਸਕਦੇ ਹਾਂ, ਜਿਹੜੇ ਮਿਲ ਕੇ ਕੰਮ ਕਰਦੇ ਸੀ, ਦੁਨੀਆ ਨੂੰ ਅੱਗੇ ਲਾ ਕੇ ਰੱਖਿਆ ਹੋਇਆ ਸੀਗਾ, ਸੋ ਉਹਨਾਂ ਨੂੰ ਵੀ ਚੈਲੰਜ ਕਰ ਦਿੱਤਾ। ਹੁਣ ਜਦੋਂ ਇੱਕ ਪਾਸੇ ਅਮਰੀਕਾ ਮੰਨਿਆ ਜਾਂਦਾ ਵੀ ਕੱਟੜ ਦੁਸ਼ਮਣ ਹੈ ਰਸ਼ੀਆ ਦਾ, ਤੇ ਡੋਨਲਡ ਟਰੰਪ ਹੋਰਾਂ ਨੇ ਯੂਐਨ ਦੇ ਵਿੱਚ ਜਿਹੜਾ ਮਤਾ ਪਾਇਆ, ਬਾਕੀ ਮੁਲਕਾਂ ਨੇ ਖਿਲਾਫ ਮਤਾ ਪਾਇਆ ਰਸ਼ੀਆ ਦੇ, ਤੇ ਡੋਨਲਡ ਟਰੰਪ ਹੋਰੀ ਹੱਕ ਦੇ ਵਿੱਚ ਮਤਾ ਪਾ ਕੇ ਆਏ ਆ ਰਸ਼ੀਆ ਦੇ। ਸੋ ਦੇਖੋ ਕਿੱਧਰ ਨੂੰ ਗੱਲ ਜਾ ਰਹੀ ਹੈ। ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਨਾਟੋ ਦੀਆਂ ਫੌਜਾਂ, ਅਮਰੀਕਾ ਆਪਣੇ ਤੌਰ ਦੇ ਉੱਤੇ ਬਹੁਤ ਸਾਰਾ ਅਸਲਾ ਯੂਕਰੇਨ ਨੂੰ ਦੇ ਰਿਹਾ ਰਸ਼ੀਆ ਦੇ ਖਿਲਾਫ ਲੜਨ ਵਾਸਤੇ, ਪਰ ਡੋਨਲਡ ਟਰੰਪ ਹੋਰਾਂ ਨੇ ਸਿੱਧਾ ਹੀ ਸਟੈਪ ਜਿਹੜਾ ਲੈ ਲਿਆ ਆ ਕੇ ਕਿ ਹੁਣ ਰਸ਼ੀਆ ਦੇ ਹੱਕ ਦੇ ਵਿੱਚ ਜਾ ਰਹੇ ਆ। ਸੋ ਇਹਦੇ ਨਾਲ ਹੁਣ ਨੁਕਸਾਨ ਹੋਣਾ ਹੈ। ਨੁਕਸਾਨ ਕਿਹਨੂੰ ਹੋਣਾ? ਯੂਕਰੇਨ ਯੂਕਰੇਨ ਨੂੰ ਤਾਂ ਹੋਣਾ ਹੀ ਹੋਣਾ, ਕਿਉਂਕਿ ਉਹਨਾਂ ਨੇ ਕਿਹਾ ਵੀ ਆਪਾਂ ਐਡ ਬੰਦ ਕਰਦੇ ਹਾਂ, ਹਥਿਆਰ ਦੇਣੇ ਬੰਦ ਕਰਨ ਲੱਗੇ ਹਾਂ, ਜਾਂ ਫਿਰ ਹੋਰ ਜਿਹੜੀਆਂ ਗੱਲਾਂ ਬਾਤਾਂ। ਇੱਥੋਂ ਤੱਕ ਕਿ ਉਹਨਾਂ ਨੇ ਨੈਟੋ ਚੋਂ ਬਾਹਰ ਨਿਕਲਣ ਦੀ ਵੀ ਗੱਲ ਕਹੀ ਹੈ ਅਮਰੀਕਾ ਨੇ। ਸੋ ਨੈਟੋ ਜਿਹਦਾ ਇੱਕ ਵੱਡਾ ਥੰਮ ਅਮਰੀਕਾ ਮੰਨਿਆ ਜਾਂਦਾ ਹੈ, ਤੇ ਅਮਰੀਕਾ ਅੱਜ ਕਹਿ ਰਿਹਾ ਵੀ ਅਸੀਂ ਬਾਹਰ ਨਿਕਲਾਂਗੇ। ਹੁਣ ਅਗਲੀ ਗੱਲ ਤੁਹਾਨੂੰ ਮੈਂ ਦੱਸਦਾ ਕਿ ਪਿਛਲੇ ਦਿਨੀ ਇੰਗਲੈਂਡ ਨੇ ਇਹ ਅਨਾਉਂਸ ਕੀਤਾ ਕਿ ਅਸੀਂ ਆਪਣੇ ਫੌਜੀ ਟਰੂਪਸ ਜਿਹੜੇ ਨੇ ਉਹ ਯੂਕਰੇਨ ਦੀ ਮਦਦ ਵਾਸਤੇ ਭੇਜਣ ਜਾ ਰਹੇ ਹਾਂ, ਤੇ ਡੋਨਲਡ ਟਰੰਪ ਹੋਰਾਂ ਨੇ ਉਹਨਾਂ ਦੇ ਵੀ ਖਿਲਾਫ ਖਿਲਾਫਤ ਕੀਤੀ ਹੈ। ਉਹਨਾਂ ਨੇ ਕਿਹਾ ਵੀ ਜਿਹੜਾ ਇੰਗਲੈਂਡ ਹੈ ਉਹ ਆਪਣੇ ਇੰਟਰਨਲ ਮਸਲਿਆਂ ਦੇ ਨਾਲ ਘਿਰਿਆ ਹੋਇਆ, ਅੰਦਰ ਖਾਤੇ ਇਹਨਾਂ ਦੇ ਹਾਲਾਤ ਬੜੇ ਮਾੜੇ ਹੋਏ ਹੋਏ ਨੇ, ਤੇ ਇਹ ਕੀ ਕਰਨ ਲੱਗੇ ਆ ਵੀ ਰਸ਼ੀਆ ਦੇ ਨਾਲ ਸਿੱਧਾ ਪੰਗਾ ਲੈਣ ਲੱਗੇ ਆ ਯੂਕਰੇਨ ਦੇ ਵਿੱਚ ਫੌਜੀ ਭੇਜ ਕੇ। ਸੋ ਦੇਖੋ ਹੁਣ ਕਿਸ ਤਰੀਕੇ ਦੇ ਨਾਲ ਫਿਰਕੀ ਘੁੰਮਦੀ ਹੋਈ ਐਂਟੀ ਕਲੋਕ। ਇੱਕ ਪਾਸੇ ਕਲੋਕ ਚੱਲਦਾ ਨਾ ਜਿਹੜਾ ਸਿੱਧੀ ਦਿਸ਼ਾ ਦੇ ਵਿੱਚ ਚੱਲਦਾ ਹੁੰਦਾ, ਘਰਾਂ ਦੇ ਵਿੱਚ ਲੱਗੀਆਂ ਘੜੀਆਂ ਨੇ, ਉਹਨੇ ਇੱਕੋ ਦਿਸ਼ਾ ਦੇ ਵਿੱਚ ਚੱਲਣਾ ਹੁੰਦਾ, ਪਰ ਇਹ ਐਂਟੀ ਕਲੋਕ ਹੋ ਗਿਆ, ਯਾਨੀ ਕਿ ਪੁੱਠਾ ਗੇੜਾ ਹੋ ਰਿਹਾ। ਮਤਲਬ ਕਿ ਅਲੱਗ ਤਰ੍ਹਾਂ ਦੇ ਬਿਆਨ ਡੋਨਲਡ ਟਰੰਪ ਹੋਰਾਂ ਦੇ ਆ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਰਸ਼ੀਆ ਸਹੀ ਹੈ, ਯੂਕਰੇਨ ਗਲਤ ਹੈ, ਕੈਨੇਡਾ ਨੂੰ ਇਕਵੰਜਵੀਂ ਸਟੇਟ ਸਟੇਟ ਬਣਾ ਦਾਂਗੇ, ਗ੍ਰੀਨਲੈਂਡ ਦੀ ਗੱਲ ਹੋ ਰਹੀ ਹੈ ਕਿ ਸਾਡੀ ਧਰਤੀ ਹੈ, ਪਨਾਮਾ ਦੀ ਗੱਲ ਹੋ ਰਹੀ ਹੈ। ਉਸ ਤੋਂ ਬਾਅਦ ਈਰਾਨ ਨੂੰ ਵੱਡੀ ਧਮਕੀ ਪਿਛਲੇ ਦਿਨੀ ਲਾਈ ਸੀ ਡੋਨਲਡ ਟਰੰਪ ਹੋਰਾਂ ਨੇ, ਤੁਹਾਨੂੰ ਯਾਦ ਹੋਣਾ ਕਿ ਜੇ ਈਰਾਨ ਨੇ ਮੇਰੇ ਉੱਤੇ ਹਮਲਾ ਕਰਨ ਦੀ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਈਰਾਨ ਨੂੰ ਨਕਸ਼ੇ ਤੋਂ ਮਿਟਾ ਦਿਆਂਗੇ, ਵਿਸ਼ਵ ਦੇ ਨਕਸ਼ੇ ਤੋਂ ਮਿਟਾ ਦਿਆਂਗੇ। ਸੋ ਇਹ ਬੜੇ ਵੱਡੇ ਵੱਡੇ ਚੈਲੰਜਸ ਜਿਹੜੇ ਹੈਗੇ ਆ ਉਹ ਕੀਤੇ ਜਾ ਰਹੇ ਆ। ਹੁਣ ਜੇ ਇਹ ਹੋਏਗਾ, ਇਸ ਤੋਂ ਬਾਅਦ ਫਿਰ ਕੀ ਅਗਲਾ ਸਵਾਲ ਇਹ ਬਣ ਜਾਂਦਾ ਕਿ ਕੈਨੇਡਾ ਕਿਉਂਕਿ ਆਲਰੇਡੀ ਖਫਾ ਅਮਰੀਕਾ ਤੋਂ ਜਿਹੜਾ ਬਿਆਨ ਦਿੱਤਾ ਗਿਆ ਟੈਰਿਫ ਲਾਉਣ ਦੀਆਂ ਗੱਲਾਂ, ਜਾਂ ਹੋਰ ਮੈਕਸੀਕੋ ਹੋ ਗਿਆ, ਜਾਂ ਫਿਰ ਹੁਣ ਯੂਕਰੇਨ ਦੀ ਗੱਲ ਕਰ ਲਈਏ, ਯੂਰਪੀਅਨ ਜਿਹੜੀ ਇੱਕ ਆਪਣੇ ਯੂਨੀਅਨ ਹੈਗੀ ਹੈ, ਇਹਨਾਂ ਦੇ ਵੀ ਖਿਲਾਫ ਕਿਤੇ ਨਾ ਕਿਤੇ ਚੱਲਿਆ ਜਾ ਰਿਹਾ। ਤੁਹਾਨੂੰ ਮੈਂ ਦੱਸਾਂ ਕਿ ਪਿਛਲੇ ਦਿਨੀ, ਪਿਛਲੇ ਹਫ਼ਤਿਆਂ ਦੇ ਵਿੱਚ ਸਾਊਦੀ ਅਰਬ ਦੇ ਵਿੱਚ ਮੀਟਿੰਗ ਹੋਈ ਹੈ ਰਸ਼ੀਆ ਅਤੇ ਅਮਰੀਕਾ ਦੀ। ਮਸਲਾ ਕੀ ਸੀ? ਯੂਕਰੇਨ ਵਾਰ ਦੇ ਨਾਲ। ਸੋ ਹੁਣ ਉਹਦੇ ਵਿੱਚ ਯੂਕਰੇਨ ਦੇ ਜਿਹੜੇ ਜਿਹੜੇ ਹੈਗੇ ਆਪਣੇ ਮੁਖੀ ਜ਼ੈਲੈਂਸਕੀ, ਉਹਨਾਂ ਦਾ ਕਹਿਣਾ ਕਿ ਸਾਡੀ ਗੱਲ ਹੋ ਰਹੀ ਹੈ ਤੇ ਸਾਨੂੰ ਵਿੱਚ ਬੁਲਾਇਆ ਨਹੀਂ ਗਿਆ ਮੀਟਿੰਗ ਦੇ, ਤੇ ਉਹਨਾਂ ਦਾ ਕਹਿਣਾ ਕਿ ਸਾਡੇ ਤੋਂ ਬਿਨਾਂ ਹੋਈ ਹੋਈ ਕਿਸੇ ਮੀਟਿੰਗ ਦੇ ਵਿੱਚ ਕੋਈ ਵੀ ਨਤੀਜਾ ਨਿਕਲਦਾ ਅਸੀਂ ਉਹਨੂੰ ਮੰਨਾਂਗੇ ਨਹੀਂ।
ਮਤਲਬ ਅਮਰੀਕਾ ਕਿਤੇ ਨਾ ਕਿਤੇ ਹੁਣ ਆਪਣੇ ਤੌਰ ਦੇ ਨਾਲ ਕੰਮ ਕਰਨਾ ਚਾਹੁੰਦਾ ਹੈ। ਮਸਲਾ ਭਾਵੇਂ ਯੂਕਰੇਨ ਦਾ, ਉਹ ਕਹਿੰਦੇ ਸਾਨੂੰ ਬੁਲਾਇਆ ਨਹੀਂ, ਰਸ਼ੀਆ ਨਾਲ ਬਹਿ ਕੇ ਤੁਸੀਂ ਮੀਟਿੰਗ ਕੀਤੀ ਹੈ। ਸੋ ਮੈਨੂੰ ਲੱਗਦਾ ਵੀ ਜਿਸ ਦਿਨ ਇਹ ਰਸ਼ੀਆ ਦੇ ਨਾਲ ਬਹਿ ਕੇ ਮੀਟਿੰਗ ਕੀਤੀ ਹੈ, ਸਾਰਾ ਉਸ ਦਿਨ ਪੱਕ ਗਿਆ, ਮਤਲਬ ਕਿ ਉਸ ਦਿਨ ਪਲਾਨ ਬਣ ਚੁੱਕਿਆ ਵੀ ਕੀ ਕਰਨਾ ਕੀ ਨਹੀਂ ਕਰਨਾ, ਤੁਸੀਂ ਸਾਡੇ ਹੱਕ ਚ ਆਓ। ਵੈਸੇ ਵੀ ਡੋਨਲਡ ਟਰੰਪ ਜਿਹੜਾ ਉਹ ਪੁਤਿਨ ਦੇ ਜਿਹੜਾ ਹੈਗਾ ਨੇੜੇ ਮੰਨਿਆ ਜਾਂਦਾ, ਇਸ ਕਰਕੇ ਉਹਨੇ ਰਸ਼ੀਆ ਦੇ ਹੱਕ ਦੇ ਵਿੱਚ ਵੀ ਜਿਹੜੀ ਗੱਲਬਾਤ ਜਿਹੜੀ ਆ ਉਹ ਕਰ ਦਿੱਤੀ ਹੈ। ਹੁਣ ਦੇਖੋ ਸਾਰਾ ਕੁਝ ਉਲਟ ਹੋ ਰਿਹਾ ਜੋ ਆਪਾਂ ਪਹਿਲਾਂ ਗੱਲਾਂ ਕਰਦੇ ਹੁੰਦੇ ਸੀਗੇ। ਸੋ ਇਹਦੇ ਨਾਲ ਹੁਣ ਜਿਹੜੀ ਮੈਂ ਉਸੇ ਗੱਲ ਤੇ ਫੇਰ ਆਵਾਂ, ਆਪਾਂ ਕਿਤੇ ਵਿਸਰ ਨਾ ਜਾਈਏ ਭਈ ਕੀ ਹੁਣ ਅਮਰੀਕਾ ਉਸ ਥਾਂ ਨੂੰ, ਉਸ ਥਾਂ ਦੇ ਉੱਤੇ ਜਿੱਥੇ ਸਰਪੰਚ ਮੰਨਿਆ ਜਾਂਦਾ ਅਮਰੀਕਾ, ਉਹ ਕਾਇਮੀ ਰੱਖ ਸਕੇਗਾ? ਕਿਉਂਕਿ ਕੈਨੇਡਾ ਨੂੰ ਥੋੜਾ ਖਫਾ ਉਹਨਾਂ ਨੇ ਕਰ ਲਿਆ, ਮੈਕਸੀਕੋ ਨੂੰ ਖਫਾ ਕਰ ਲਿਆ, ਯੂਕਰੇਨ ਨੂੰ, ਯੂਰਪੀਅਨ ਯੂਨੀਅਨ ਨੂੰ। ਸੋ ਕੀ ਇਹ ਇਸ ਤਰ੍ਹਾਂ ਨਹੀਂ ਕਰਨਗੇ ਵੀ ਇਹ ਸਾਰੇ ਜਾਣੇ ਆਪਣਾ ਇੱਕ ਗਰੁੱਪ ਬਣਾ ਲੈਣਗੇ ਇੰਗਲੈਂਡ ਵਿੱਚ ਹੀ, ਤੇ ਉਹਦੇ ਨਾਲ ਅਮਰੀਕਾ ਜਿਹੜਾ ਹੈਗਾ ਉਹ ਵੱਖਰਾ ਹੋ ਜਾਊਗਾ, ਉਹ ਇੱਕ ਵੱਖਰਾ ਹੋ ਕੇ ਰਹਿ ਜਾਏਗਾ ਤੇ ਇਹ ਸਾਰਾ ਇੱਕ ਗਰੁੱਪ ਬਣ ਜਾਏਗਾ? ਸੋ ਇਹ ਚਾਂਸਸ ਹੈਗੇ ਆ। ਉਸ ਤੋਂ ਬਾਅਦ ਜੇ ਈਰਾਨ ਦੀ ਗੱਲ ਆਉਂਦੀ ਹੈ, ਜੇ ਈਰਾਨ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ ਤਾਂ ਈਰਾਨ ਕੋਲ ਨਿਊਕਲੀਅਰ ਜਿਹੜੀ ਪਾਵਰ ਹੈਗੀ, ਜੇ ਉਹਦਾ ਇਸਤੇਮਾਲ ਹੁੰਦਾ ਹੈ ਤਾਂ ਫਿਰ ਜਿਹੜਾ ਪੂਰਾ ਦੁਨੀਆ ਹੈਗੀ ਹੈ, ਵਿਸ਼ਵ ਹੈਗਾ, ਉਹ ਨਿਊਕਲੀਅਰ ਵਾਰ ਵਾਲੇ ਪਾਸੇ ਵੱਧ ਜਾਏਗਾ। ਤੇ ਵਾਰ ਜੇਕਰ ਨਿਊਕਲੀਅਰ ਇੱਕ ਵੀ ਬੰਬ ਕਿਤੇ ਛੱਡਿਆ ਗਿਆ, ਜੇ ਇੱਕ ਵਾਰੀ ਨਿਊਕਲੀਅਰ ਵਿਸਫੋਟ ਕੀਤਾ ਗਿਆ, ਤਾਂ ਦੁਨੀਆ ਭਰ ਨੂੰ ਉਹਦਾ ਨੁਕਸਾਨ ਹੋਣਾ ਹੈ। ਸੋ ਇਹ ਗੱਲਾਂ ਇਸ ਵੇਲੇ ਤੱਕ ਦੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ।